ਪਟਿਆਲੇ ਦੀਆਂ ਸੜਕਾਂ ਦੇ ਉੱਪਰ ਇੱਕ ਪਰਿਵਾਰ ਹੱਥ ਦੇ ਵਿੱਚ ਫੋਟੋ ਫੜ ਕੇ ਆਪਣੇ ਗੁੰਮਸ਼ੁਦਾ ਹੋਏ ਨੌਜਵਾਨ ਦੀ ਭਾਲ ਕਰ ਰਿਹਾ ਹੈ। ਜਦੋਂ ਇਹ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਘਰੋਂ ਆਪਣੀ ਭੈਣ ਨੂੰ ਸਹੁਰੇ ਛੱਡਣ ਗਿਆ ਸੀ, ਇਸ ਤੋਂ ਬਾਅਦ ਉਹ ਲਾਪਤਾ ਹੋ ਗਿਆ। ਪਰਿਵਾਰ ਪਿਛਲੇ 20 ਦਿਨਾਂ ਤੋਂ ਉਸ ਦੀ ਭਾਲ ਕਰ ਰਿਹਾ ਹੈ, ਪਰ ਅਜੇ ਤੱਕ ਉਸ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗਿਆ। ਪਰਿਵਾਰ ਇਹ ਵੀ ਕਹਿ ਰਿਹਾ ਹੈ ਕਿ ਜੋ ਵੀ ਉਹਨਾਂ ਦੇ ਨੌਜਵਾਨ ਬੇਟੇ ਦੀ ਜਾਣਕਾਰੀ ਦੇਵੇਗਾ, ਉਸ ਨੂੰ 50,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਪਰਿਵਾਰ ਲਗਾਤਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਆਪਣੇ ਨੌਜਵਾਨ ਪੁੱਤ ਦੀ ਭਾਲ ਦੇ ਵਿੱਚ ਲੱਗਾ ਹੋਇਆ ਹੈ। ਉਧਰ ਪਰਿਵਾਰ ਪ੍ਰਸ਼ਾਸਨ ਤੋਂ ਵੀ ਮੰਗ ਕਰ ਰਿਹਾ ਹੈ ਕਿ ਜਲਦੀ ਉਹਨਾਂ ਦੇ ਪੁੱਤ ਨੂੰ ਲੱਭਿਆ ਜਾਵੇ। ਪਰਿਵਾਰ ਇਸ ਗੁੰਮਸ਼ੁਦਾ ਬੇਟੇ ਨੂੰ ਕਾਫੀ ਸਮੇਂ ਤੋਂ ਲੱਭ ਰਿਹਾ ਹੈ। ਪਰਿਵਾਰ ਪਰੇਸ਼ਾਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ।
ਚਲੈਲਾ ਜੀ, ਮੈਂ ਚਲੈਲੇ ਵਿਆਹੀ ਹੋਈ ਹਾਂ, ਪਿੰਡ ਮੇਰਾ ਕਰਹਾਲੀ ਹੈ।
ਅੱਛਾ, ਤੁਹਾਡਾ ਬ੍ਰਦਰ ਕਿੰਨੀ ਉਮਰ ਸੀ ਉਹਦੀ?
34 ਸਾਲ ਦਾ ਸੀ।
ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੁਹਾਨੂੰ ਛੱਡਣ ਕਿਹੜੀ ਤਰੀਕ ਨੂੰ ਗਏ ਸੀ?
ਮੈਨੂੰ ਜੀ 11 ਤਰੀਕ ਨੂੰ ਛੱਡਣ ਗਏ ਸੀ ਸਵੇਰੇ 9 ਵਜੇ। ਹਾਂਜੀ, 9।
ਛੱਡ ਕੇ ਤੁਹਾਡੇ ਘਰੋਂ ਵਾਪਸ ਚਲੇ ਗਏ?
ਹਾਂਜੀ, 11 ਵਜੇ ਵਾਪਸ ਚਲੇ ਗਏ। ਕਹਿੰਦਾ ਮੈਨੂੰ ਕੰਮ ਆ ਵੀ ਪਟਿਆਲੇ ਕੰਮ ਆ। ਉਹ ਨੰਬਰਦਾਰ ਸੀ ਜੀ, ਉਹਨੂੰ ਕਚਹਿਰੀਆਂ 'ਚ ਕੰਮ ਪੈਂਦੇ ਰਹਿੰਦੇ ਸੀ।
ਕੀ ਕੰਮ ਕਰਦੇ ਹੋ ਜੀ?
ਨੰਬਰਦਾਰ ਸੀ ਜੀ ਪਿੰਡ ਦਾ। ਹਾਂਜੀ।
ਵੈਸੇ ਜਦੋਂ ਤੁਹਾਡੀ ਕਦੇ ਮਤਲਬ ਗੱਲ ਤੁਸੀਂ ਇਕੱਠੇ ਜਾ ਰਹੇ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਹੋਈ ਜਿੱਥੋਂ ਲੱਗੇ ਵੀ ਡਿਪਰੈਸ਼ਨ 'ਚ ਆ ਜਾਂ ਕੋਈ ਲੜਾਈ ਝਗੜਾ?
ਨਾ ਜੀ, ਬਿਲਕੁਲ ਨਹੀਂ ਜੀ। ਆਂਦੇ ਆਂਦੇ ਮੈਨੂੰ ਕਹਿੰਦਾ ਵੀ ਕੋਈ ਘਰੇ ਵਾਸਤੇ ਚੀਜ਼ ਲੈਣੀ ਆ। ਮੈਂ ਕਿਹਾ ਨਹੀਂ, ਮੇਰਾ ਬੇਟਾ ਬਿਮਾਰ ਹੋ ਰਿਹਾ ਸੀ, ਉਹਦੇ ਕੰਨ 'ਚ ਮੈਂ ਨਹੀਂ ਕੁਛ ਨਹੀਂ ਲੈਣਾ, ਇਹਨੂੰ ਖਰਾਬ ਕਰਦਾ। ਫੇਰ ਦੁਣੇ ਉਹ ਬੇਟਾ ਜਿੱਦ ਕਰਨ ਲੱਗਿਆ ਵੀ ਮੈਂ ਜੂਸ ਪੀਣਾ, ਉੱਥੇ ਖੜ ਕੇ ਰਸ ਪੀਆ ਜੀ ਉਹਨਾਂ ਨੇ ਗੰਨੇ ਦਾ। ਹਾਂਜੀ, ਘਰੇ ਵੀ ਜੀ ਬਿਲਕੁਲ ਠੀਕ ਠਾਕ ਤੀ ਵੀ ਗੱਲਾਂ ਕਰਦੇ ਦੋਏ ਮਾਮਾ ਭਾਣਜਾ ਆਪਸ ਵਿੱਚ ਖੇਡਦੇ ਹੱਸਦੇ ਖੇਡਦੇ ਆ ਰਹੇ ਨੇ।
ਕੀ ਲੱਗਦਾ ਤੁਹਾਨੂੰ, ਕੋਈ ਸ਼ੱਕ ਸ਼ੁਬਾ ਕਿਸੇ?
ਨਾ ਜੀ, ਸ਼ੱਕ ਵੀ ਕਿਤੇ ਹੋਣਾ ਜੀ, ਜਦੋਂ ਉਹ ਕੁਛ ਨਾ ਤਾਂ ਉਹ ਡਰਿੰਕ ਕਰਦੇ ਤੀ, ਜੇ ਤਾਂ ਉਹ ਡਰਿੰਕ ਕਰਨ ਤਾਂ ਉਹ ਕਿਸੇ ਲਵੇ ਖੜਨ ਬੈਠਣ, ਲੜਾਈ ਹੁੰਦੀ, ਝਗੜਾ ਹੁੰਦਾ ਨਾ। ਉਹ ਪਿੰਡ 'ਚ ਵੀ ਨਹੀਂ ਜੀ ਕਿਸੇ ਲਵੇ ਇੰਨਾ ਬਹਿੰਦੇ ਖੜਦੇ ਹੈਗੇ। ਸਿਰਫ ਉਹਨਾਂ ਦਾ ਆਪਣੇ ਕੰਮ ਤੱਕ ਮਤਲਬ ਆ, ਘਰੋਂ ਖੇਤ 'ਚ, ਖੇਤੋਂ ਘਰੇ, ਜਾਂ ਜੇ ਕੋਈ ਕੰਮ ਪੈ ਜਾਂਦਾ ਕਿਸੇ ਨੂੰ ਕੋਰਟ ਕਚਹਿਰੀ ਦਾ ਤਾਂ ਉਹਨਾਂ ਦੀ ਰਜਿਸਟਰੀ ਰਜਿਸਟਰੀ ਕਰਾਉਣ ਆ ਜਾਂਦੇ ਨੇ।
ਇਹ ਮੇਰਾ ਬੇਟਾ ਛੱਡਣ ਗਿਆ ਤਾ ਜੀ ਮੇਰੀ ਬੇਟੀ ਨੂੰ।
ਸਾਹਮਣੇ ਦੇਖ ਕੇ ਕਰੋ।
ਪਿੰਡ ਚਲੈਲਾ, ਪਿੰਡ ਕਰਹਾਲੀ ਤੇ ਗਿਆ ਤਾ ਜੀ। ਉੱਥੇ ਤਕਰੀਬਨ 9 ਕੁ ਵਜੇ ਪਿੰਡ ਚੋਂ ਚੱਲਿਆ ਤਾਂ 10 ਕੁ ਵਜੇ, ਸਾਢੇ ਕੁ ਦਸ ਵਜੇ ਦਾ ਕਾਫੀ ਪਹੁੰਚ ਗਿਆ ਉੱਥੇ ਤੇ ਜੀ। ਉੱਥੇ ਤੇ ਚਾਹ ਚੂਹ ਪਾਣੀ ਪੀ ਕੇ 11:30 ਵਜੇ ਉੱਥੇ ਤੇ ਨਿਕਲ ਗਿਆ ਜੀ। ਉਸ ਤੋਂ ਬਾਅਦ ਨਹੀਂ ਪਤਾ ਲੱਗ ਰਿਹਾ ਜੀ।
ਕਿੰਨੇ ਦਿਨ ਹੋ ਗਏ ਜੀ?
ਦੇਖੋ ਜੀ, 20 ਦਿਨ ਤੇ ਉੱਪਰ ਹੋ ਗਏ ਹੁਣ, 11 ਤਰੀਕ ਦੀ ਗੱਲ ਆ।
ਪੁਲਿਸ ਮਾਮਲਾ ਦਰਜ ਕਰਾਇਆ?
ਪੁਲਿਸ ਨੂੰ ਪਹਿਲਾਂ ਤਾਂ ਗਏ ਤੇ ਅਸੀਂ ਪੁਲਿਸ ਵਾਲਾ ਨਵਾਂ ਗਾਉਂ ਚੌਂਕੀ ਗਏ। ਨਵਾਂ ਗਾਉਂ ਚੌਂਕੀ ਵਾਲੇ ਲੱਗੇ ਕਹਿਣ ਕਾ ਵੀ ਤੁਸੀਂ ਉਰਾ ਫੱਗਣ ਮਾਜਰਾ ਜੋ ਆਪਣਾ ਜੋ ਪਸਿਆਣਾ ਜਾਓ। ਪਸਿਆਣੇ ਵਾਲੇ ਕਹਿਣ ਲੱਗੇਗਾ ਵੀ ਮਾਰਾ ਮਾਮਲਾ ਨਹੀਂ, ਵੀ ਤੁਸੀਂ ਉੱਧਰੇ ਜਾਓ ਜਿੱਧਰ ਇਲਾਕੇ 'ਚ ਗਿਆ ਤਾਂ। ਫਿਰ ਅਸੀਂ ਫੱਗਣ ਮਾਜਰਾ ਗਏ ਜੀ। ਫੱਗਣ ਮਾਜਰੇ ਵਾਲੇ ਕਹਿਣ ਲੱਗੇਗਾ ਵੀ ਤੁਸੀਂ ਮਾਰਾ ਮਸਲਾ ਨਹੀਂ ਗਾ, ਤੁਸੀਂ ਗਾ ਉੱਥਾ ਜਾਓ ਥਾਣੇ 'ਚ
ਕਿਸੇ ਉੱਚ ਅਧਿਕਾਰੀ ਨੂੰ ਨਹੀਂ ਮਿਲੇ?
ਨਾਜ ਮੰਡੀ, ਨਾਜ ਮੰਡੀ।
ਕਿਸੇ ਅਫਸਰ ਨੂੰ ਨਹੀਂ ਮਿਲੇ?
ਅਫਸਰਾਂ ਨੂੰ ਵੀ ਮਿਲੇ ਆ ਜੀ।
ਉਹ ਕੀ ਕਹਿੰਦੇ ਆ?
ਬਸ ਕੋਈ ਨਹੀਂ, ਚੱਲ ਰਿਹਾ ਕੰਮ। ਉਹ ਤੇ ਬਾਅਦ ਮਿਲਿਆ ਜੀ, ਪਹਿਲਾਂ 2 ਦਿਨ ਤਾਂ ਮਾਰੀ ਸੁਣਾਈ ਓ ਨਹੀਂ ਜੀ ਹੋਈ। ਅਸੀਂ ਆਪਦੇ ਆਪ ਹੀ ਅਸੀਂ ਫਿਰੀ ਗਏ, ਨਹਿਰਾਂ ਚੈੱਕ ਕਰਦੇ, ਕੈਮਰੇ ਚੈੱਕ ਕਰਦੇ, ਕਦੇ ਕਿੱਧਰੇ ਕੈਮਰੇ ਚੈੱਕ ਕਰੇ ਅਸੀਂ ਸਾਰੇ ਇੱਧਰ ਜਾ ਕੇ ਫਤਿਹਗੜ੍ਹ ਤੱਕ ਅਸੀਂ ਕੈਮਰੇ ਆਪ ਚੈੱਕ ਕਰੇ ਆ ਜੀ, ਕੋਈ ਪੁਲਿਸ ਨਹੀਂ ਨਾਲ ਨਾਲ ਸਾਡੇ।
ਕੋਈ ਲੜਾਈ ਝਗੜਾ ਮੁੰਡੇ ਦਾ ਜਾਂ ਫਿਰ
ਨਹੀਂ ਜੀ, ਸਵੇਰੀ ਕੱਖ ਪਹਿਲਾਂ ਸਮਾਧ ਬਾ ਗੱਡੀ ਵਾਲੇ ਬਾਬੇ ਕੀ ਸਮਾਧ ਵੱਜਿਆ ਜੀ, ਉੱਥੇ ਪੁੱਛ ਲਿਓ ਜਾਏ ਮੇਲਾ ਭਰਾ। ਪਹਿਲਾਂ ਉੱਥੇ ਜਾ ਕੇ ਮੱਥਾ ਟੇਕਿਆ ਉਸਨੇ, ਮੱਥਾ ਟੇਕ ਕੇ ਸਾਡੇ ਲਵੇ ਆ ਗਿਆ, ਸਾਡੇ ਨਾਲ ਕੱਖ ਵਢਾਏ, ਕੱਖ ਵਢਾ ਕੇ ਪਿੰਡ 'ਚ ਆ ਗਿਆ। ਉੱਥੇ ਬਾਅਦ ਨਹੀਂ ਕਰੀ ਗਿਆ, ਭੈਣ ਨੂੰ ਛੱਡ ਕੇ ਆਉਣਾ, ਬਸ ਛੇਤੀ ਭੈਣ ਨੂੰ ਛੱਡ ਕੇ ਆਉਣਾ, ਬਸ ਇਸ ਤਰ੍ਹਾਂ ਹੀ ਗੱਲ ਤੀ ਜੀ।
ਕਿਸੇ ਗੱਲ ਕਿਸੇ ਤੇ ਸ਼ੱਕ ਤੁਹਾਨੂੰ?
ਹੈ ਜੀ।
ਕਿਸੇ ਤੇ ਕੋਈ ਸ਼ੱਕ ਸੁਭਾ?
ਸ਼ੱਕ ਹੁਣ ਕੀ ਕਿਸ ਤਰ੍ਹਾਂ ਕਰੀਏ ਜੀ, ਸ਼ੱਕ ਕਿਸ ਤਰ੍ਹਾਂ ਕਰ ਕਰ ਸਕੀਏ ਵੀ ਭਾਈ ਨਾਲ ਤਾਂ ਕੇਸ ਜਿਹਾ ਚੱਲ ਰਿਹਾ ਇੱਕ ਮਾਰਾ ਜ਼ਮੀਨ ਦਾ ਮਸਲਾ, ਹੋਰ ਸ਼ੱਕ ਕਿਸ ਪਾ ਕਰ ਸਕੀਏ?
ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਕਿਹਾ ਹੋਇਆ ਤਾਂ ਹੈਗਾ, ਦੇਖੋ ਅੱਗੇ ਕੀ ਬਣੇਗਾ।
ਕੋਈ ਮਤਲਬ ਇੱਦਾਂ ਤਾਂ ਨਹੀਂ ਵੀ ਘਰ ਤੋਂ ਆਪ ਚਲਾ ਗਿਆ ਹੋਵੇ ਮੁੰਡਾ?
ਨਾ ਨਾ ਨਾ, ਕੁੜੀ ਨੂੰ ਲੈ ਕੇ ਗਿਆ ਜੀ, ਰਸਤੇ 'ਚ ਜੂਸ ਜਾਸ ਪਿਲਾਇਆ, ਦੱਸਿਆ ਕੋਈ ਮੇਰੀ ਬੇਟੀ ਨੂੰ ਪੁੱਛ ਲਿਓ। ਹਾਂ, ਵਾਪਸ ਨਹੀਂ ਆਇਆ ਵਾਪਸ।
ਛੱਡ ਕੇ ਵਾਪਸ ਨਹੀਂ ਆਇਆ?
ਫਿਰ ਅਸੀਂ ਚੈੱਕ ਕਰਿਆ ਜੀ ਕੈਮਰੇ ਪਰਾਂ ਜਾ ਕੇ ਦੂਸਰੇ ਦਿਨ, ਪਰਾਂ ਨੂੰ ਜਾ ਰਹੀ ਹੈ ਜੀ ਗੱਡੀ, ਸ਼ੀਸ਼ੇ ਬੰਦ ਆ ਗੱਡੀ, ਗੱਡੀ ਕਾ ਏਸੀ ਚੱਲਦਾ ਨਹੀਂ, ਬੰਦਾ ਵਿੱਚ ਦਿਖਦਾ ਨਹੀਂ।
ਇਹ ਗੱਲ ਕਰ ਰਿਹਾ।
ਹਾਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਸਖਤ ਦੇ ਹੀ ਮੰਗ ਕਰ ਰਹੇ ਆ ਜੀ, ਮਾਰੇ ਬੱਚੇ ਗਈ ਦੇਖਭਾਲ ਕਰਕੇ ਲਿਆਣ ਦੇ ਜੀ। 20 ਦਿਨ ਸਾਰਾ ਫਿਰ ਰਹੇ ਆ ਜੀ ਆਪ ਆਪ।
ਇਹ ਸ਼ਹਿਰ ਸ਼ਹਿਰ ਆਪ ਜਾ ਰਹੇ ਹੋ ਜੀ?
ਤੁਸੀਂ ਇਨਾਮ ਵੀ ਰੱਖਿਆ ਹੋਇਆ ਇਹਦੇ ਉੱਪਰ?
ਹਾਂ, ਨਾਮ ਰੱਖਿਆ ਜੀ, 50,000 ਰੁਪਇਆ ਦਿਆਂਗਾ ਜੀ ਜੇ ਮੇਰਾ ਬੱਚਾ ਲਿਆਣ ਦੇ।